ਪਾਰਟੀ ਦੇ ਪੰਜਾਬ ਅਧਿਅਕਸ਼ ਸੁਨੀਲ ਜਾਖੜ ਇੱਕ ਵੱਡਾ ਐਲਾਨ ਕਰਦੇ ਨੇ ਕਿ ਭਾਰਤੀ ਜਨਤਾ ਪਾਰਟੀ ਇਕੱਲੇ ਹੀ ਇਲੈਕਸ਼ਨ ਲੜੇਗੀ।
ਜਿਹੜਾ ਕਿ ਦੇਸ਼ ਅੱਜ ਤੁਸੀਂ ਆਪੇ ਦੇਖ ਸਕਦੇ ਹੋ, ਪੂਰੇ ਹਿੰਦੁਸਤਾਨ ਦੇ ਵਿੱਚ ਪੰਜਵੇਂ ਪਾਇਦਾਨ ਤੇ ਆ ਕੇ ਖੜ ਗਿਆ। ਪੂਰੇ ਸੰਸਾਰ ਦੇ ਵਿੱਚ ਇਹ ਕੋਈ ਛੋਟੀ ਗੱਲ ਹੈ? ਸਾਡਾ ਭਾਰਤ ਵਰਸ਼ ਪਿੱਛੇ ਬਹੁਤ ਦੂਰ ਗਿਣਤੀ ਦੇ ਵਿੱਚ ਗਿਣਿਆ ਜਾਂਦਾ ਸੀਗਾ ਔਰ ਅੱਜ ਤੁਹਾਡੇ ਸਾਹਮਣੇ। ਸਰ, ਇਹਨਾਂ ਦੇ ਨਾਲ ਜੁੜਨ ਨਾਲ ਸਾਨੂੰ ਕੋਈ ਫਾਇਦਾ ਨਹੀਂ ਹੋਣਾ ਸੀ, ਸਾਡਾ ਨੁਕਸਾਨ ਹੀ ਹੋਣਾ ਸੀ।
ਉਹ ਕੀ ਲੱਗਦਾ, ਵੋਟ ਘੱਟ ਪੈਂਦੀ ਜਾਂ ਲੋਕ ਜਿਹੜੇ ਵੱਧ ਵੋਟ ਬੀਜੇਪੀ ਨੂੰ ਪਾਉਂਦੇ ਜਾਂ ਅਕਾਲੀ ਦਲ ਨੂੰ ਘੱਟ ਪਾਉਂਦੇ?
ਦੇਖੋ, ਅਕਾਲੀਆਂ ਦਾ ਤਾਂ ਫਾਇਦਾ ਜ਼ਰੂਰ ਹੋ ਜਾਣਾ ਸੀ 50% ਦਾ। ਸਾਨੂੰ ਇਹਨਾਂ ਦੀ ਜਿਹੜੀ ਵੋਟ ਬੈਂਕ ਹੈ, ਉਹ ਸਿਰਫ 10% ਬੜੀ ਮੁਸ਼ਕਲ ਨਾਲ ਸਾਡੇ 'ਚ ਤਬਦੀਲ ਹੋਣਾ ਸੀਗਾ। ਪੰਜਾਬ ਦੀਆਂ ਸੀਟਾਂ ਪ੍ਰਧਾਨ ਮੰਤਰੀ ਜੀ ਨੂੰ ਕੁਰਸੀ ਤੇ ਬਿਠਾਉਣ ਨੂੰ ਨਹੀਂ ਰੋਕ ਸਕਦੀਆਂ, ਪਰ ਅੱਜ ਪੰਜਾਬ ਦੀ ਜਨਤਾ ਇਸ ਦੇ ਨਾ ਹੋਣ ਨਾਲ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਸਦੱਸਿਆ ਸੀ, ਕਾਰਜਕਰਤਾ ਸੀ, ਇਹ ਸਾਡੀ ਜਿਹੜੀ ਵੱਡੀ ਲੀਡਰਸ਼ਿਪ ਸੀ, ਅੱਜ ਬਹੁਤ ਖੁਸ਼ ਹੈ। ਪਰ ਉਹ ਬਾਦਲ ਬੀਜੇਪੀ ਬੀ, ਮਤਲਬ ਭਾਰਤੀ ਜਨਤਾ ਪਾਰਟੀ ਬੀ, ਭਾਰਤੀ ਜਨਤਾ ਪਾਰਟੀ ਬਾਦਲ ਹੀ ਸੀ। ਬਾਰ-ਬਾਰ ਕਹਿਣਾ ਕਿ ਇਹ ਅਕਾਲੀ ਦਲ ਬਾਦਲ ਹੈ, ਇਹ ਭਾਰਤੀ ਜਨਤਾ ਪਾਰਟੀ ਦੇ ਵਰਕਰ ਨਹੀਂ ਨੇ।
ਲੋਕ ਸਭਾ ਚੁਣਾਵ ਸਿਰ ਤੇ ਨੇ ਤੇ ਲਗਾਤਾਰ ਸਿਆਸੀ ਪਾਰਟੀਆਂ ਵੱਲੋਂ ਵੱਡੇ ਸਿਆਸੀ ਧਮਾਕੇ ਦੇਖਣ ਨੂੰ ਮਿਲ ਰਹੇ ਨੇ। ਪੰਜਾਬ ਦੇ ਸਿਆਸਤਦਾਨਾਂ ਦੀ ਤੇ ਵੱਖ-ਵੱਖ ਪਾਰਟੀਆਂ ਦੀ ਲਗਾਤਾਰ ਨਜ਼ਰ ਬਣੀ ਹੋਈ ਸੀ ਕਿ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ ਕਦੋਂ ਗਠਬੰਧਨ ਹੁੰਦਾ ਹੈ। ਪਰ ਲੇਕਿਨ ਅੱਜ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ, ਜਦੋਂ ਪਾਰਟੀ ਦੇ ਪੰਜਾਬ ਅਧਿਅਕਸ਼ ਸੁਨੀਲ ਜਾਖੜ ਇੱਕ ਵੱਡਾ ਐਲਾਨ ਕਰਦੇ ਨੇ ਕਿ ਭਾਰਤੀ ਜਨਤਾ ਪਾਰਟੀ ਇਕੱਲੇ ਹੀ ਇਲੈਕਸ਼ਨ ਲੜੇਗੀ। ਸੋ ਇਸ ਬਾਬਤ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ ਹਲਕਾ ਡੇਰਾਬੱਸੀ ਤੋਂ ਹਲਕਾ ਇੰਚਾਰਜ ਸੰਜੀਵ ਖੰਨਾ ਜੀ। ਖੰਨਾ ਜੀ, ਸਭ ਤੋਂ ਪਹਿਲਾਂ ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿ ਲਗਾਤਾਰ ਉਮੀਦਾਂ ਇਹ ਜਤਾਈਆਂ ਜਾ ਰਹੀਆਂ ਸੀ ਕਿ ਅਕਾਲੀ ਦਲ ਤੇ ਬੀਜੇਪੀ ਦਾ ਜਿਹੜਾ ਗੱਠਜੋੜ ਹੋਏਗਾ, ਪਰ ਲੇਕਿਨ ਇਲੈਕਸ਼ਨ ਦੇ ਵਿੱਚ ਗੱਠਜੋੜ ਨਹੀਂ ਹੋਇਆ?
ਨਮਸਕਾਰ, ਜੈ ਸ਼੍ਰੀ ਰਾਮ। ਦੇਖੋ, ਲੋਕਾਂ ਦੇ ਆਪਣੇ ਆਪਣੇ ਕਿਆਸ ਸੀਗੇ ਕਿ ਵੀ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਪਾਰਟੀ ਪਹਿਲੇ ਦੀ ਤਰ੍ਹਾਂ ਇੱਕ ਹੋ ਕਰਕੇ ਇਲੈਕਸ਼ਨ ਲੜਨਗੇ, ਪਰ ਸਾਡੇ ਆਪਣੇ ਮਨ ਦੇ ਵਿੱਚ ਇੱਕ ਅੰਦਰੂਨੀ ਧੜਕਨ ਸੀ ਕਿ ਵੀ ਇਹ ਗੱਠਜੋੜ ਨਾ ਹੋਵੇ ਤੇ ਬਹੁਤ ਹੀ ਚੰਗਾ ਹੈ, ਕਿਉਂਕਿ ਪੂਰੇ ਪੰਜਾਬ ਦੇ ਜਿੰਨੇ ਵੀ ਭਾਰਤੀ ਜਨਤਾ ਪਾਰਟੀ ਦੇ ਪੁਰਾਣੇ ਵਰਕਰ ਨੇ, ਜਿੰਨੇ ਵੀ ਸਾਡੇ ਕੱਦਾਵਰ ਨੇਤਾ ਨੇ ਪੰਜਾਬ ਦੇ, ਜਿਨ੍ਹਾਂ ਨੇ ਇਸ ਪੰਜਾਬ ਵਾਸਤੇ, ਭਾਰਤੀ ਜਨਤਾ ਪਾਰਟੀ ਵਾਸਤੇ ਇੱਥੇ ਇੱਕ ਇੱਕ ਕਦਮ ਚੱਲ ਚੱਲ ਕੇ ਪਾਰਟੀ ਨੂੰ ਮਜ਼ਬੂਤ ਕੀਤਾ ਹੈ। ਔਰ ਅੱਜ ਜਿਹੜੀ ਸਾਡੀ ਸੰਖਿਆ ਦਿਨ ਪ੍ਰਤੀ ਦਿਨ ਰੋਜ਼ ਵੱਧ ਰਹੀ ਹੈ, ਇਹਨਾਂ ਦੇ ਜੁੜਨ ਨਾਲ ਸਾਨੂੰ ਇਹ ਨਹੀਂ ਪਤਾ ਲੱਗਣਾ ਸੀ ਅਸੀਂ ਕਿੰਨੇ ਹੈਗੇ ਕਿ ਕਿੰਨੇ ਨਹੀਂ ਹੈਗੇ। ਸਾਨੂੰ ਤਾਂ ਫਾਇਦਾ ਘੱਟ ਹੋਣਾ ਸੀ, ਸਾਨੂੰ ਤਾਂ 10% ਹੀ ਫਾਇਦਾ ਹੋਣਾ ਸੀ, ਪਰ ਇਹਨਾਂ ਨੂੰ ਸਾਡਾ 50% ਫਾਇਦਾ ਹੋ ਜਾਣਾ ਸੀ। ਅੱਜ ਸਾਡੀ ਭਾਰਤੀ ਜਨਤਾ ਪਾਰਟੀ ਇਸ ਮੁਕਾਮ ਤੇ ਅੱਜ ਹਿੰਦੁਸਤਾਨ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਇੰਨੀ ਵੱਡੀ ਔਰ ਇੰਨੀ ਪੱਕੀ ਹੋ ਚੁੱਕੀ ਹੈ। ਤੁਸੀਂ ਬਾਰ-ਬਾਰ ਸਾਡਾ ਇੱਕ ਨਾਰਾ ਸੁਣ ਰਹੇ ਹੋਣੇ, ਇਸ ਵਾਰ 400 ਪਾਰ, ਇਸ ਵਾਰ ਫਿਰ ਸੇ ਮੋਦੀ ਸਰਕਾਰ। ਦੇਖੋ, ਇਹ ਕੋਈ ਐਵੇਂ ਦਾ ਵਾਅਦਾ ਨਹੀਂ ਹੈ ਜਾਂ ਐਵੇਂ ਦੇ ਨਾਰੇ ਨਹੀਂ ਹੈ, ਇਹ ਸੱਚਾਈ ਹੈ। ਇਹ ਸੱਚਾਈ ਹੈ ਸਾਡੇ ਕੀਤੇ ਗਏ ਸਾਰੇ ਵਰਕਰਾਂ ਦੇ ਕੰਮਾਂ ਦੀ, ਮੋਦੀ ਜੀ ਦੀ ਦੁਆਰਾ ਨੀਤੀਆਂ ਦੀ। ਮੋਦੀ ਜੀ ਨੇ ਜਿੰਨੀਆਂ ਵੀ ਨੀਤੀਆਂ ਆਪਣੀਆਂ ਦੇਸ਼ ਭਰ 'ਚ ਲੋਕਾਂ ਵਾਸਤੇ ਚਲਾਈਆਂ ਔਰ ਉਹਨਾਂ ਨੂੰ ਪੂਰਨ ਕਰਕੇ ਦਿਖਾਇਆ, ਜਿਹੜੀ ਉਹਨਾਂ ਨੇ ਗਰੰਟੀ ਦੀ ਗਰੰਟੀ ਦਿੱਤੀ, ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ। ਜੋ ਦਿੱਤੀ ਉਹਨੂੰ ਪੂਰਾ ਕਰਕੇ ਦਿਖਾਇਆ। ਪੰਜਾਬ ਵਾਸਤੇ ਉਹਨਾਂ ਨੇ ਹਰ ਉਹ ਗੱਲ ਪੂਰੀ ਕਰਕੇ ਦਿਖਾਈ ਜਿਹੜੀ ਅਸੰਭਵ ਸੀਗੀ। ਕਸ਼ਮੀਰ ਵਾਸਤੇ ਉਹ ਕੰਮ ਕਰਕੇ ਦਿਖਾਇਆ ਜਿਹੜਾ ਅਸੰਭਵ ਸੀਗਾ। ਕਰਤਾਰਪੁਰ ਕਾਰੀਡੋਰ ਖੋਲ੍ਹਿਆ, ਸਾਹਿਬਜ਼ਾਦਿਆਂ ਦਾ ਜਿਹੜਾ ਵੀਰ ਬਾਲ ਦਿਵਸ ਨੂੰ ਮਨਾਇਆ ਗਿਆ, ਉਹਦੇ ਤੇ ਛੁੱਟੀ ਘੋਸ਼ਿਤ ਕੀਤੀ ਗਈ, ਧਾਰਾ 370 ਹਟਾਈ ਗਈ। ਔਰ ਖਾਸ ਕਰਕੇ ਜਿਹੜੇ ਇਹ ਛੋਟੇ ਛੋਟੇ ਬੀਮੇ ਔਰ ਜਿਹੜੇ ਤੁਹਾਡੇ ਮੈਡੀਕਲ ਦੀ ਸੁਵਿਧਾਵਾਂ 5 ਲੱਖ ਤੱਕ ਦੀ ਲੋਕਾਂ ਨੂੰ ਮਿਲਣ ਨੂੰ ਮਿਲੀਆਂ, ਜਿਹੜੀ ਤੁਹਾਡੀ ਵਿਸ਼ਵਕਰਮਾ ਯੋਜਨਾ, ਹੋਰ ਹੱਥਕਰਘਾ ਯੋਜਨਾ, ਮਤਲਬ ਐਸੀ ਐਸੀ ਯੋਜਨਾਵਾਂ ਉਹਨਾਂ ਨੇ ਲਿਆ ਕੇ ਹਰ ਵਰਗ ਨੂੰ, ਛੋਟੇ ਤੋਂ ਛੋਟੇ ਬੰਦੇ ਨੂੰ, ਐਮਐਸਐਮਈ ਦੇ ਲੋਨਸ, ਹੋਰ ਐਸੇ ਬਹੁਤ ਸਾਰੇ ਉਦਾਹਰਨ ਨੇ ਜਿਹੜੇ ਦੇਣੇ ਮੈਂ ਇੱਥੇ ਚਾਹਾਂ ਤੇ ਸ਼ਾਮ ਹੋ ਜਾਏ ਤੇ ਖਤਮ ਨਾ ਹੋਣ। ਜਿਹੜਾ ਕਿ ਦੇਸ਼ ਅੱਜ ਤੁਸੀਂ ਆਪੇ ਦੇਖ ਸਕਦੇ ਹੋ, ਪੂਰੇ ਹਿੰਦੁਸਤਾਨ ਦੇ ਵਿੱਚ ਪੰਜਵੇਂ ਪਾਇਦਾਨ ਤੇ ਆ ਕੇ ਖੜ੍ਹ ਗਿਆ। ਪੂਰੇ ਸੰਸਾਰ ਦੇ ਵਿੱਚ ਇਹ ਕੋਈ ਛੋਟੀ ਗੱਲ ਹੈ? ਸਾਡਾ ਭਾਰਤ ਵਰਸ਼ ਪਿੱਛੇ ਬਹੁਤ ਦੂਰ ਗਿਣਤੀ ਦੇ ਵਿੱਚ ਗਿਣਿਆ ਜਾਂਦਾ ਸੀਗਾ ਔਰ ਅੱਜ ਤੁਹਾਡੇ ਸਾਹਮਣੇ ਪੰਜਵੇਂ ਪਾਇਦਾਨ ਤੇ ਹੈ ਔਰ ਆਉਣ ਵਾਲੇ ਸਮੇਂ ਤੇ ਗਰੰਟੀ ਕੀਤੀ ਜਾ ਰਹੀ ਹੈ ਕਿ ਸਾਡਾ ਦੇਸ਼ ਜਿਹੜਾ ਤੀਸਰੇ ਸਥਾਨ ਤੇ ਆ ਜਾਏਗਾ। ਵਿਦੇਸ਼ਾਂ ਦੇ ਵਿੱਚ ਅੱਜ ਸਾਨੂੰ ਮਾਨ ਸਨਮਾਨ ਨਾਲ ਦੇਖਿਆ ਜਾਂਦਾ ਹੈ।
ਅੱਛਾ, ਪੰਜਾਬ ਦੀ ਜੇਕਰ ਗੱਲ ਕਰ ਲਈਏ, ਕੀ ਲੱਗਦਾ ਹੈ, ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਗੱਠਜੋੜ ਵੀ ਅਕਾਲੀ ਦਲ ਤੇ ਬੀਜੇਪੀ 'ਚ ਰਿਹਾ ਸੀ, ਤੇ ਹੁਣ ਕਿੰਨੇ ਕੁ ਫਾਇਦੇ ਅਲੱਗ ਲੜਨ ਨਾਲ ਲੱਗਦੇ ਨੇ, ਕਿੰਨੇ ਕੁ ਫਾਇਦੇ ਇਕੱਠੇ ਹੋ ਕੇ ਲੜਨ ਨਾਲ ਸੀਗੇ?
ਸਰ, ਇਹਨਾਂ ਦੇ ਨਾਲ ਜੁੜਨ ਨਾਲ ਸਾਨੂੰ ਕੋਈ ਫਾਇਦਾ ਨਹੀਂ ਹੋਣਾ ਸੀ, ਸਾਡਾ ਨੁਕਸਾਨ ਹੀ ਹੋਣਾ ਸੀ।
ਮਤਲਬ ਉਹ ਕੀ ਲੱਗਦਾ, ਵੋਟ ਘੱਟ ਪੈਂਦੀ ਜਾਂ ਲੋਕ ਜਿਹੜੇ ਵੱਧ ਵੋਟ ਬੀਜੇਪੀ ਨੂੰ ਪਾਉਂਦੇ ਜਾਂ ਅਕਾਲੀ ਦਲ ਨੂੰ ਘੱਟ ਪਾਉਂਦੇ?
ਦੇਖੋ, ਅਕਾਲੀਆਂ ਦਾ ਤਾਂ ਫਾਇਦਾ ਜ਼ਰੂਰ ਹੋ ਜਾਣਾ ਸੀ 50% ਦਾ, ਪਰ ਸਾਡਾ ਨੁਕਸਾਨ ਹੋ ਜਾਣਾ ਸੀ। ਸਾਨੂੰ ਇਹਨਾਂ ਦੀ ਜਿਹੜੀ ਵੋਟ ਬੈਂਕ ਹੈ, ਉਹ ਸਿਰਫ 10% ਬੜੀ ਮੁਸ਼ਕਲ ਨਾਲ ਸਾਡੇ 'ਚ ਤਬਦੀਲ ਹੋਣਾ ਸੀਗਾ। ਅੱਜ ਲਗਾਤਾਰ ਸਾਡਾ 5.75 ਤੋਂ 13.5%, 13.5% ਤੋਂ 25%, ਸਾਡਾ ਜਿਹੜਾ ਆਧਾਰ ਵੱਧਦਾ ਜਾ ਰਿਹਾ।
ਇਸ ਵਾਰੀ ਸਾਨੂੰ ਜੋ ਵੀ ਸੀਟਾਂ ਆਉਂਦੀਆਂ, ਪੰਜਾਬ ਦੀਆਂ ਸੀਟਾਂ ਪ੍ਰਧਾਨ ਮੰਤਰੀ ਜੀ ਨੂੰ ਕੁਰਸੀ ਤੇ ਬਿਠਾਉਣ ਨੂੰ ਨਹੀਂ ਰੋਕ ਸਕਦੀਆਂ, ਕਿਉਂਕਿ ਪੂਰੇ ਹਿੰਦੁਸਤਾਨ ਨੇ ਇੱਕ ਪ੍ਰਣ ਲੈ ਲਿਆ ਹੈ ਕਿ ਅਬ ਕੀ ਬਾਰ ਫਿਰ ਸੇ ਮੋਦੀ ਸਰਕਾਰ, ਤੇ ਉਹ ਪੱਕੀ ਗੱਲ ਹੈ।
ਗੱਲਬਾਤ ਲਗਾਤਾਰ ਚੱਲ ਰਹੀ ਸੀ ਅਕਾਲੀ ਦਲ ਬੀਜੇਪੀ ਦੇ ਗੱਠਜੋੜ ਦੀ, ਮੀਟਿੰਗਾਂ ਵੀ ਸੁਭਾਵਿਕ ਹੈ ਕਿ ਹੋ ਰਹੀਆਂ ਸੀ, ਅੰਦਰ ਖਾਤੇ ਚਾਹੇ ਹੋ ਰਹੀਆਂ ਸੀ ਜਾਂ ਫੋਨਾਂ ਰਾਹੀਂ ਸੰਪਰਕ ਦੇ ਵਿੱਚ ਸੀਗੇ, ਪਰ ਕਾਰਨ ਕੀ ਹੋਇਆ? ਮਤਲਬ ਕਿਹੜੀਆਂ ਕੋਈ ਵੱਧ ਸ਼ਰਤਾਂ ਕਹਿੰਦੇ ਬੀਜੇਪੀ ਵੱਲੋਂ ਰੱਖ ਦਿੱਤੀਆਂ ਗਈਆਂ ਜਾਂ ਅਕਾਲੀ ਦਲ ਵੱਲੋਂ ਵੱਧ ਸੀਟਾਂ ਮੰਗ ਲਈ ਦਿੱਤੀਆਂ ਗਈਆਂ, ਗੱਲ ਕਿਤੇ ਨਹੀਂ ਬਣੀ, ਉਹਦਾ ਕਾਰਨ ਕੀ ਲੱਗਦਾ?
ਦੇਖੋ, ਜੋ ਸਾਨੂੰ ਲੱਗਿਆ ਕਿ ਇਹ ਦੇਖੋ ਹੈ ਤਾਂ ਸਾਰੀ ਸਾਡੀ ਜਿੰਨੀ ਵੀ ਦਿੱਲੀ ਦੇ ਵਿੱਚ ਬੈਠੇ ਹੋਏ ਸਾਡੇ ਜਿੰਨੇ ਵੀ ਵਰਿਸ਼ਠ ਸਿਆਸਤਦਾਨ ਨੇ, ਜਾਂ ਸਾਡੇ ਜਿਹੜਾ ਇੱਕ ਸਪੈਸ਼ਲ ਜਿਹੜਾ ਸਾਡਾ ਉੱਥੇ ਸੈੱਲ ਹੈਗਾ, ਜਿਹੜਾ ਇਹਨਾਂ ਦੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਕੋਈ ਛੋਟੇ ਮਸਲੇ ਤਾਂ ਹੈ ਨਹੀਂ, ਵੱਡੇ ਨੇ, ਵੱਡੇ ਬੰਦੇ ਹੀ ਇਹਦੇ ਵਿੱਚ ਬੈਠ ਕੇ ਇਹਨੂੰ ਸੁਲਝਾਉਂਦੇ ਨੇ ਸਾਡੇ ਵੱਡੇ ਨੇਤਾ ਜਿੰਨੇ ਨੇ। ਹੁਣ ਇਹਨਾਂ ਦੀਆਂ ਨਜਾਇਜ਼ ਮੰਗਾਂ ਬਈ ਤੁਸੀਂ ਆਹ ਸਾਡਾ ਫਲਾਣਾ ਨੇਤਾ ਛੋੜ ਦਿਓ, ਐਂ ਕਰ ਦਿਓ, ਉਹ ਕਰ ਦਿਓ, ਇਸ ਤਰ੍ਹਾਂ ਦੀ ਕੋਈ ਐਸੀ ਕਾਫੀ ਸਾਰੀ ਸ਼ਰਤਾਂ ਮੈਨੂੰ ਜੋ ਸੁਣਨ ਚ ਆਇਆ, ਦੇਖੋ ਮੈਨੂੰ ਨਹੀਂ ਪਤਾ, ਨਾ ਮੈਂ ਕੰਨੋਂ ਹੀ ਸੁਣਿਆ, ਨਾ ਇਹ ਸਿਰਫ ਜੱਗ ਸੁਣੀ ਗੱਲ ਹੈ।
ਬਿਲਕੁਲ ਕਿਆਸ ਹੀ ਲਾਏ ਜਾ ਰਹੇ ਨੇ,
ਕਿਆਸ ਹੀ ਲਗਾਏ ਜਾ ਰਹੇ ਨੇ। ਅਸਲ 'ਚ ਕੀ ਹੋਇਆ ਇਹ ਰੱਬ ਜਾਣੇ, ਪਰ ਅੱਜ ਪੰਜਾਬ ਦੀ ਜਨਤਾ ਇਸ ਦੇ ਨਾ ਹੋਣ ਨਾਲ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਸਦੱਸਿਆ ਸੀ, ਕਾਰਜਕਰਤਾ ਸੀ, ਇਹ ਸਾਡੀ ਜਿਹੜੀ ਵੱਡੀ ਲੀਡਰਸ਼ਿਪ ਸੀ, ਅੱਜ ਬਹੁਤ ਖੁਸ਼ ਹੈ, ਬਹੁਤ ਖੁਸ਼ ਹੈ ਕਿ ਸਾਨੂੰ ਆਪਣਾ ਵਰਚਸਵ ਦਿਖਾਉਣ ਦਾ ਸਮੇਂ ਆ ਗਿਆ। ਸਾਨੂੰ ਅਸੀਂ ਜਿਹੜਾ ਕੰਮ ਕੀਤੇ ਨੇ ਪੰਜਾਬ ਦੇ ਵਿੱਚ, ਅਸੀਂ ਉਸ ਸਮੇਂ ਲੋਕਾਂ ਨੇ ਪੰਜਾਬ 'ਚ ਸਾਡੇ ਵਰਕਰਾਂ ਨੇ ਜ਼ੋਰ ਲਗਾਇਆ, ਜਿਸ ਵਕਤ ਕੋਈ ਪਾਰਟੀ ਦੇ ਵਿੱਚ ਨਾਲ ਖੜਦਾ ਨਹੀਂ ਸੀ, ਕਿਸਾਨੀ ਦੌਰ ਸੀ, ਕਿਸਾਨੀ ਅੰਦੋਲਨ ਸੀ, ਜਿਸ ਵਕਤ ਅਕਾਲੀ ਸਾਨੂੰ ਛੱਡ ਕੇ ਗਏ ਸੀਗੇ, ਵੱਡੇ ਭਰਾ ਦੀ ਭੂਮਿਕਾ 'ਚ ਸੀਗੇ, ਅਸੀਂ ਛੋਟੇ ਸੀਗੇ, ਪਰ ਜਿਹੜੇ ਨੇਤਾ ਉਸ ਵਕਤ ਸਾਡੇ ਨਾਲ ਖੜੇ ਹੋਏ ਨੇ, ਸਾਡੇ ਨਾਲ ਚੱਲੇ ਨੇ, ਤੇ ਬੜੀ ਵੱਡੀ ਗੱਲ ਹੈ, ਉਹਨਾਂ ਦੀ ਅਸੀਂ ਸਰਾਹਨਾ ਕਰਦੇ ਹਾਂ, ਪ੍ਰਸ਼ੰਸਨੀय ਹੈ ਉਹਨਾਂ ਦਾ ਯੋਗਦਾਨ, ਤੇ ਉਹ ਅੱਜ ਸਾਰੇ ਖੁਸ਼ ਨੇ। ਕਿਤੇ ਨਾ ਕਿਤੇ ਉਹਨਾਂ ਦੁਆਰਾ ਕੀਤੇ ਗਏ ਕਾਰਜ ਔਰ ਉਹਨਾਂ ਦੁਆਰਾ ਕੀਤੀ ਗਈ ਮਿਹਨਤ ਇਹਨਾਂ ਦੇ ਨਾਲ ਜੁੜਨ ਨਾਲ ਛਿਪ ਜਾਣੀ ਸੀ।
ਅੱਛਾ, ਕਿਤੇ ਨਾ ਕਿਤੇ ਇਹ ਵੀ ਦੇਖ ਲਈ ਆਪਾਂ ਲੰਬੇ ਸਮੇਂ ਗੱਠਜੋੜ ਜਿਹੜਾ ਰਿਹਾ ਅਕਾਲੀ ਦਲ, ਪਰ ਉਹ ਅਕਾਲੀ ਦਲ ਦੀ ਮੂਹਰੇ ਸੀਗੀ, ਹੈ ਨਾ? ਤੇ ਕੀ ਲੱਗਦਾ ਜਿਹੜਾ ਉਸ ਸਮੇਂ ਦਾ ਵਿਕਾਸ ਹੋਇਆ, ਅਸਲ ਵਿਕਾਸ ਦੇ ਵੱਲ ਪੰਜਾਬ ਨੂੰ ਅਕਾਲੀ ਦਲ ਲੈ ਕੇ ਗਿਆ?
ਦੇਖੋ, ਜੇ ਲੈ ਕੇ ਗਿਆ ਹੁੰਦਾ ਤੇ ਹਾਲ ਹੀ ਕਿਉਂ ਹੁੰਦਾ? ਦੇਖੋ, ਅਸੀਂ ਛੋਟੇ ਭਰਾ ਦੀ ਭੂਮਿਕਾ ਜ਼ਰੂਰ ਕਹੀ ਜਾਂਦੀ ਹੈ ਵੀ ਸੀਗੇ, ਪਰ ਉਹ ਬਾਦਲ ਬੀਜੇਪੀ ਬੀ, ਮਤਲਬ ਭਾਰਤੀ ਜਨਤਾ ਪਾਰਟੀ ਬੀ, ਭਾਰਤੀ ਜਨਤਾ ਪਾਰਟੀ ਬਾਦਲ, ਹੀ ਸੀ, ਕਿਉਂਕਿ ਅੱਜ ਵੀ ਜਿਹੜੇ ਉਸ ਟਾਈਮ ਦੇ ਜਿਹੜੇ ਸਾਡੇ ਬੀਜੇਪੀ ਦੇ ਵਰਕਰ ਜਿਹੜੇ ਅਕਾਲੀ ਦਲ ਨਾਲ ਗੱਠਜੋੜ ਕਰਕੇ ਜਿਹੜੇ ਚੱਲਦੇ ਸੀਗੇ, ਉਹ ਅੱਜ ਵੀ ਝੰਡਾ ਅਕਾਲੀ ਦਲ ਦਾ ਚੁੱਕਦੇ ਨੇ, ਭਾਰਤੀ ਜਨਤਾ ਪਾਰਟੀ ਦਾ ਚੁੱਕਦੇ ਹੀ ਨਹੀਂ। ਕਿਉਂਕਿ ਉਹਨਾਂ ਨੂੰ ਜੇ ਚੁੱਕਦੇ ਹੈ ਤੇ ਉਹਨਾਂ ਨੂੰ ਪ੍ਰੋਟੋਕਾਲਸ ਪਤਾ ਹੋਣੇ ਚਾਹੀਦੇ ਨੇ। ਉਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਭਾਰਤੀ ਜਨਤਾ ਪਾਰਟੀ ਕਿਵੇਂ ਚੱਲਦੀ ਹੈ, ਕਿਸ ਤਰ੍ਹਾਂ ਪ੍ਰੋਟੋਕਾਲ ਤੇ ਕੰਮ ਕਰਦੀ ਹੈ। ਸਾਡੇ ਦੇ ਵਿੱਚ ਹਰ ਆਪਣੇ ਤੋਂ ਵੱਡੇ ਨੇਤਾ ਦੀ ਇੱਜ਼ਤ ਕੀਤੀ ਜਾਂਦੀ ਹੈ, ਉਹਨੂੰ ਸਥਾਨ ਦਿੱਤਾ ਜਾਂਦਾ, ਉਹਨੂੰ ਪਹਿਲਾਂ ਬੋਲਣ ਦਾ ਮੌਕਾ ਦਿੱਤਾ ਜਾਂਦਾ ਹੈ, ਹਰ ਗੱਲ ਉਹਦੇ ਦੁਆਰਾ ਰੱਖੀ ਜਾਂਦੀ ਹੈ। ਤੇ ਜੇ ਇਹ ਲੋਕ ਅਗਰ ਇਹ ਗੱਲਾਂ ਉਸ ਵਕਤ ਸਿੱਖੇ ਹੁੰਦੇ, ਅਗਰ ਜੇ ਭਾਰਤੀ ਜਨਤਾ ਪਾਰਟੀ ਦੇ ਹੁੰਦੇ, ਤਾਂ ਇਹਨਾਂ ਨੂੰ ਗਿਆਨ ਹੁੰਦਾ। ਇਸ ਕਰਕੇ ਮੈਂ ਬਾਰ-ਬਾਰ ਕਹਿੰਦਾ ਕਿ ਇਹ ਅਕਾਲੀ ਦਲ ਬਾਦਲ ਹੈ, ਇਹ ਭਾਰਤੀ ਜਨਤਾ ਪਾਰਟੀ ਦੇ ਵਰਕਰ ਨਹੀਂ ਨੇ। ਇਹ ਸਾਨੂੰ ਸਾਡੇ ਅੱਜ ਵਰਕਰਾਂ 'ਚ, ਮੇਰੇ ਮਨ 'ਚ, ਖਾਸ ਕਰ ਮੇਰੇ ਆਪਣੇ ਮਨ ਦੇ ਵਿੱਚ, ਮੇਰੇ ਵਰਕਰਾਂ 'ਚ, ਮੇਰੇ ਹਲਕੇ ਦੇ ਵਰਕਰਾਂ 'ਚ, ਮੇਰੇ ਪੰਜਾਬ ਦੇ ਵਰਕਰਾਂ, ਮੇਰੇ ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਦੇ ਜਿੰਨੇ ਵੀ ਸਮੂਹਿਕ ਹੈ, ਸਮੂਹ ਹੈ, ਉਹਨੂੰ ਅੱਜ ਬਹੁਤ ਭਾਰੀ ਇਸ ਖੁਸ਼ੀ ਪ੍ਰਾਪਤ ਹੋਈ ਹੈ। ਚੰਦ ਲੋਕ ਹੋਣਗੇ ਜਿਹੜੇ ਸਿਰਫ ਆਪਣੀ ਵੋਟਾਂ ਵਾਸਤੇ, ਜਿੱਥੇ ਇਹਨਾਂ ਦਾ ਵਰਚਸਵ ਜ਼ਿਆਦਾ ਹੈ ਉੱਥੇ ਬਈ ਇੱਕ ਅੱਧੀ ਸੀਟ ਨਿਕਲ ਆਵੇ, ਹੋ ਸਕਦਾ ਥੋੜ੍ਹੇ ਬਹੁਤ ਨਿਰਾਸ਼ ਹੋਣ, ਨਹੀਂ ਤਾਂ ਮੈਨੂੰ ਨਹੀਂ ਲੱਗਦਾ ਕਿ ਬਹੁਤ ਅੱਛਾ ਡਿਸੀਜਨ ਹੈ, ਬਹੁਤ ਵਧੀਆ ਡਿਸੀਜਨ ਹੈ। ਤੇ ਅਸੀਂ ਕਹਿੰਦੇ ਵੀ ਅੱਜ ਭਾਰਤੀ ਜਨਤਾ ਪਾਰਟੀ ਪੰਜਾਬ ਵਾਸਤੇ ਅੱਜ ਦੀਵਾਲੀ ਹੈ।
ਮਹਾਰਾਣੀ ਪਰਨੀਤ ਕੌਰ ਦੇ ਲਗਾਤਾਰ ਚੁਣਾਵੀ ਦੌਰੇ ਜਿਹੜੇ ਹੈਗੇ ਆ ਹਲਕਾ ਡੇਰਾਬੱਸੀ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ, ਤੇ ਉਹਦੇ 'ਚ ਇਹ ਵੀ ਕਿਆਸ ਲਾਏ ਜਾ ਰਹੇ ਨੇ ਕਿ ਕਿਤੇ ਨਾ ਕਿਤੇ ਬੀਜੇਪੀ ਦੇ ਵਿੱਚ ਆਪਸੀ ਫੁੱਟ ਵੀ ਦੇਖਣ ਨੂੰ ਮਿਲ ਰਹੀ ਹੈ। ਕੁਝ ਪ੍ਰੋਗਰਾਮਾਂ ਦੇ ਵਿੱਚ ਤੁਸੀਂ ਵੀ ਗੈਰ ਹਾਜ਼ਰ ਦਿਖਦੇ ਹੋ, ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਆਪਸੀ ਜਿਹੜੀ ਫੁੱਟ ਹੈ ਵਾਕਈ ਹੈ ਜਾਂ ਹਜੇ ਫਿਲਹਾਲ ਵੈਸੇ ਹੀ ਜਿਹੜੀ ਹੈਗੀ ਹੈ ਕੋਈ ਮਤਲਬ ਸਿਆਸਤ ਕੀਤੀ ਜਾ ਰਹੀ ਹੈ?
ਦੇਖੋ, ਸਾਡੇ ਇਸ ਇਲਾਕੇ ਦੇ ਵਿੱਚ ਮਹਾਰਾਣੀ ਪਰਨੀਤ ਕੌਰ ਜੀ ਸਾਡੀ ਭਾਰਤੀ ਜਨਤਾ ਪਾਰਟੀ ਦੁਆਰਾ ਇੱਥੇ ਉਹਨਾਂ ਨੂੰ ਨੁਮਾਇੰਦਗੀ ਦਿੱਤੀ ਗਈ ਹੈ। ਜੋ ਵੀ ਸਾਡਾ ਸ਼ੀਰਸ਼ ਨੇਤਰਤਵ ਜਿਸ ਨੂੰ ਵੀ ਨੁਮਾਇੰਦਗੀ ਦਿੰਦਾ ਹੈ, ਉਹ ਹਮੇਸ਼ਾ ਸਾਡੇ ਸਿਰ ਮੱਥੇ ਹੁੰਦਾ, ਸਾਡਾ ਕੰਮ ਹੁੰਦਾ ਉਹਦੇ ਪਿੱਛੇ ਚੱਲਣਾ। ਬਾਕੀ ਗੱਲ ਰਹੀ ਬੁਲਾਉਣ ਨਾ ਬੁਲਾਉਣ ਦੀ, ਇਹ ਕੋਈ ਫਰਕ ਨਹੀਂ ਪੈਂਦਾ। ਸਾਡਾ ਭਾਰਤੀ ਜਨਤਾ ਪਾਰਟੀ ਦਾ ਵਰਕਰ ਬਹੁਤ ਹੀ ਜ਼ਿਆਦਾ ਸਮਝਦਾਰ ਹੈ। ਨਵਾਂ ਪਰਿਵਾਰ ਸਾਡੇ ਨਾਲ ਆ ਕੇ ਜੁੜਿਆ ਹੈ। ਪਰਿਵਾਰ ਦੇ ਕਾਇਦੇ ਕਾਨੂੰਨ ਸਿੱਖਣ 'ਚ ਸਮੇਂ ਲੱਗਦਾ ਹੈ, ਪ੍ਰੋਟੋਕਾਲ ਸਮਝਣ 'ਚ ਸਮਾਂ ਲੱਗਦਾ ਹੈ। ਹਜੇ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਹੋ ਸਕਦਾ ਹੈ ਕਾਂਗਰਸੀ ਅੰਦਰੋਂ ਸਿਸਟਮ ਚੱਲਦਾ ਹੋਵੇ, ਪਰ ਆਸਤਾ ਆਸਤਾ ਉਹ ਸਾਡੇ ਪਰਿਵਾਰ ਦੇ ਵਿੱਚ ਅਭਿੰਨ ਅੰਗ ਬਣ ਕੇ ਰਹਿਣਗੇ ਔਰ ਉਸੀ ਤਰੀਕੇ ਨਾਲ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦਾ ਪ੍ਰੋਟੋਕਾਲ ਚੱਲਦਾ, ਉਸ ਪ੍ਰੋਟੋਕਾਲ ਦੇ ਤਹਿਤ ਜਾਣਗੇ ਤੇ ਆਪਣੇ ਸਾਰੇ ਛੋਟੇ ਵੱਡੇ ਵਰਕਰਾਂ ਨੂੰ ਨਾਲ ਲੈ ਕੇ ਚੱਲਣਗੇ। ਜਿਸ ਤਰ੍ਹਾਂ ਮੋਦੀ ਜੀ ਕਹਿੰਦੇ ਨੇ ਕਿ ਲਾਸਟ ਪੰਕਤੀ ਦੇ ਵਿੱਚ ਬੈਠਾ ਹੋਇਆ ਵਿਅਕਤੀ ਸਾਡੇ ਵਾਸਤੇ ਸਰਵਪ੍ਰਥਮ ਹੈ, ਉਸੀ ਤਰੀਕੇ ਨਾਲ ਅਸੀਂ ਵੀ ਇਹਨਾਂ ਨੂੰ ਜਿਹੜਾ ਹੈਗਾ ਰਸਮੀ ਤੌਰ ਤਰੀਕੇ ਭਾਰਤੀ ਜਨਤਾ ਪਾਰਟੀ ਤੇ ਦੱਸਣ ਦੇ ਪਾਬੰਦ ਹੈ। ਕਿਤੇ ਨਾ ਕਿਤੇ ਹੋ ਸਕਦਾ ਸਾਡੇ ਵੱਲੋਂ ਕਮੀ ਰਹੀ ਹੋਵੇ, ਇਹਨਾਂ ਨੂੰ ਅਸੀਂ ਨਾ ਸਮਝਾ ਪਾਏ ਹੋਏ।
ਪੰਜਾਬ ਭਰ ਦੇ ਵਿੱਚ ਇੱਕ ਚੀਜ਼ ਦੇਖਣ ਨੂੰ ਮਿਲੀ ਹੈ, ਫਿਰ ਚਾਹੇ ਆਮ ਆਦਮੀ ਪਾਰਟੀ ਹੋਵੇ, ਉਹਨਾਂ ਦੇ ਵਿੱਚ ਵੀ ਕੁਝ ਕਾਂਗਰਸੀ ਲੀਡਰ ਗਏ ਨੇ ਤੇ ਆਉਣ ਸਾਰ ਪ੍ਰਬਲ ਦਾਅਵੇਦਾਰ ਜਿਹੜੇ ਟਿਕਟਾਂ ਦੇ ਬਣ ਗਏ ਨੇ। ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਚਾਹੇ ਕਹਿ ਲਓ ਮਹਾਰਾਣੀ ਪ੍ਰਨੀਤ ਕੌਰ ਆਏ ਨੇ ਤੇ ਉਹ ਵੀ ਕਾਂਗਰਸ ਨੂੰ ਛੱਡ ਕੇ ਆਏ, ਇੱਕ ਲੰਬਾ ਸਮਾਂ ਕਾਂਗਰਸ ਦੇ ਵਿੱਚ ਉਹਨਾਂ ਨੇ ਦਿੱਤਾ। ਪਰ ਕੀ ਲੱਗਦਾ ਹੈ ਕਿ ਲੋਕ ਇਹਨਾਂ ਨੂੰ ਮਤਲਬ ਉਸ ਤਰ੍ਹਾਂ ਦੇਖਣਗੇ, ਐਕਸੈਪਟ ਕਰਨਗੇ ਜਾਂ ਫਿਰ ਇਸ ਦਾ ਨੁਕਸਾਨ ਹੋ ਸਕਦਾ ਜਾਂ ਫਾਇਦਾ ਹੋ ਸਕਦਾ?
ਦੇਖੋ, ਇਸ ਦਾ ਕੋਈ ਨੁਕਸਾਨ ਨਹੀਂ ਹੈ, ਕਿਉਂਕਿ ਇਹ ਇਲੈਕਸ਼ਨ ਸਾਡੇ ਆਦਰਨੀਯ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਇਲੈਕਸ਼ਨ ਹੈ। ਇਸ ਇਲੈਕਸ਼ਨ ਦੇ ਵਿੱਚ ਵੋਟ ਪੈਣੀ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਪੈਣੀ ਹੈ, ਨਾ ਕਿ ਕਿਸੇ ਪਾਰਟਿਕੂਲਰ ਇੱਕ ਬੰਦੇ ਨੂੰ ਪੈਣੀ ਹੈ। ਉਹ ਤਾਂ ਸਿਰਫ ਇੱਕ ਨੁਮਾਇੰਦਗੀ ਹੈ ਵੀ ਉਹਨਾਂ ਨੂੰ ਭੇਜਿਆ ਗਿਆ। ਇੰਨਾ ਵੱਡਾ ਭਾਰਤ ਹੈ, ਇੱਕ ਬੰਦਾ ਤਾਂ ਇਲੈਕਸ਼ਨ ਨਹੀਂ ਲੜ ਸਕਦਾ। ਜਗ੍ਹਾ ਜਗ੍ਹਾ ਤੇ ਕੰਮ ਕਰਨ ਵਾਸਤੇ ਨੁਮਾਇੰਦੇ ਵੀ ਚਾਹੀਦੇ ਨੇ। ਪਰ ਇਹ ਇਲੈਕਸ਼ਨ ਸਿਰਫ ਔਰ ਸਿਰਫ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਹੈ, ਕਮਲ ਦੇ ਫੁੱਲ ਦਾ ਹੈ, ਭਾਰਤੀ ਜਨਤਾ ਪਾਰਟੀ ਦਾ ਹੈ। ਇਸ ਕਰਕੇ ਕੋਈ ਵੀ ਨੇਤਾ ਅੱਜ ਸਾਡੇ ਕੋਲ ਆਂਦਾ ਹੈ ਜਾਂ ਲੋਕਾਂ ਨੇ ਵੋਟ ਪਾਣੀ ਹੈ ਤੇ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੋਟ ਪਾਣੀ ਹੈ।